ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਵੇਰਕਾ ਅ, ਮੂਦਲ ਦੇ ਕੋਲ ਪਿੰਡ, ਅ, ਇੱਥੇ ਇਸ ਜਗ੍ਹਾ ਦੇ ਉੱਤੇ ਪਿੰਡ ਪੈਂਦਾ ਆ ਔਰ ਇਸ ਜਗ੍ਹਾ ਦੇ ਵਿੱਚ ਇੱਕ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਵੱਲੋਂ ਇੱਕ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇੱਕ ਵੱਡਾ ਸਮਾਗਮ ਇੱਥੇ ਇਸ ਜਗ੍ਹਾ ਦੇ ਉੱਤੇ ਚੰਗਿਆਈ ਪ੍ਰਾਰਥਨਾ ਸਭਾ ਦਾ ਰੱਖਿਆ ਗਿਆ, ਜਿਹਦੇ ਵਿੱਚ ਬਹੁਤ ਸਾਰੇ ਸੰਤਾਂ ਸੇਵਕਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਔਰ ਪ੍ਰੋਫਟ ਜੀ ਅ, ਇਸ ਜਗ੍ਹਾ ਦੇ ਉੱਤੇ ਪਹੁੰਚੇ ਔਰ ਉਹਨਾਂ ਦੇ ਕੋਲੋਂ ਬਹੁਤ ਸਾਰੇ ਨੇ ਆਸ਼ੀਰਵਾਦ ਵੀ ਲਏ ਔਰ ਬਹੁਤ ਸਾਰੀਆਂ ਚੰਗਿਆਈਆਂ ਵੀ ਹੋਈਆਂ। ਔਰ ਅੱਜ ਸਾਡੇ ਵਿਚਕਾਰ ਖਾਸ ਤੌਰ ਦੇ ਉੱਤੇ ਇਸ ਜਗ੍ਹਾ ਤੇ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਅ, ਪ੍ਰਧਾਨ ਅਵਤਾਰ ਜੀ ਸਾਡੇ ਵਿੱਚ ਮੌਜੂਦ ਨੇ। ਆਓ ਤੁਹਾਡੇ ਰੂਬਰੂ ਅ, ਕਰਾਉਂਦੇ ਹਾਂ ਔਰ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਜੋ ਅੱਜ ਦੀ ਇਹ ਸਭਾ ਰੱਖੀ ਗਈ, ਇਹ ਕਿਸ ਸਬੰਧ ਦੇ ਵਿੱਚ ਰੱਖੀ ਗਈ ਸੀ। ਆਓ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ Sach Di Awaaz Channel ਵਿੱਚ।
Thank you ਜੀ। ਸਾਰਿਆਂ ਨੂੰ ਜੈ ਮਸੀਹ ਕੀ ਜੀ। ਅੱਜ ਤੀਹ ਅਪ੍ਰੈਲ ਦਿਨ ਮੰਗਲਵਾਰ ਨੂੰ ਜਿਹੜਾ Prophet Bijinder Singh Ministry ਜੀ ਵੱਲੋਂ ਵੇਰਕਾ ਬ੍ਰਾਂਚ ਦੇ ਵਿੱਚ ਇੱਕ ਮਸੀਹ ਸਤਸੰਗ ਸ਼ਾਵਰ ਆਫ ਬਲੈਸਿੰਗ, ਬਰਕਤਾਂ ਦੀ ਬਾਰਿਸ਼, ਹਰ ਸਾਲ ਦੀ ਤਰ੍ਹਾਂ ਜਿਹੜਾ ਸਤਸੰਗ ਕਰਾਇਆ ਗਿਆ ਹੈ। ਮੈਂ ਸਭ ਤੋਂ ਪਹਿਲਾਂ ਉਸ ਪਰਮੇਸ਼ਵਰ ਦਾ ਧੰਨਵਾਦ ਕਰਦਾ ਜਿਸ ਪਰਮੇਸ਼ਵਰ ਨੇ ਅੱਜ ਦੇ ਦਿਨ ਸਾਨੂੰ ਸਾਰਿਆਂ ਨੂੰ ਔਰ ਇਸ ਸਤਸੰਗ ਨੂੰ ਬਹੁਤ ਹੀ ਸੁਚੱਜੇ ਔਰ ਸੁਚਾਰੂ ਢੰਗ ਦੇ ਨਾਲ ਸੰਪੂਰਨ ਸੰਪੰਨ ਕੀਤਾ। ਇਸ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਪ੍ਰਭੂ ਦੇ ਦਾਸ ਅੰਮ੍ਰਿਤਸਰ ਦੇ ਜਿੰਨੇ ਵੀ ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ, ਲੀਡਰ ਸਾਹਿਬਾਨ ਇਸ ਜਗ੍ਹਾ ਤੇ ਪਹੁੰਚੇ, ਮੈਂ ਉਹਨਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਰੱਬ ਰੂਪੀ ਸੰਗਤ ਜੋ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਅੰਮ੍ਰਿਤਸਰ ਪੁੱਜੀ, ਉਹਨਾਂ ਨੇ ਪ੍ਰੋਫਟ ਬਜਿੰਦਰ ਸਿੰਘ ਜੀ ਦੇ ਦੁਆਰਾ ਪ੍ਰਭੂ ਯਿਸੂ ਮਸੀਹ ਦੇ ਬਾਈਬਲ ਦੇ ਵਿੱਚੋਂ ਜੋ ਵਚਨ ਦਾ ਆਨੰਦ ਮਾਣਿਆ ਔਰ ਬਲੈਸਿੰਗ ਪਾਈਆਂ, ਜਿਨ੍ਹਾਂ ਦੇ ਨਾਲ ਬਹੁਤ ਰੋਗੀ ਔਰ ਬਿਮਾਰ, ਜਿਹੜੇ ਕਿ ਗੂੰਗੇ, ਅੰਨੇ, ਜਿਹੜੇ ਤੁਰ ਨਹੀਂ ਸਕਦੇ, ਉਹਨਾਂ ਨੇ ਸ਼ਿਫਾ ਪਾਈ।
ਇਹ ਜਿਹੜਾ ਅੱਜ ਦਾ ਸਾਡਾ ਮੁੱਖ ਮਕਸਦ ਜਿਹੜਾ ਸੀਗਾ, ਪਰਮੇਸ਼ਵਰ ਦਾ ਪ੍ਰਚਾਰ ਜਿਹੜਾ ਪ੍ਰੋਫਟ ਬਜਿੰਦਰ ਜੀ ਨੇ ਕੀਤਾ ਹੈ, ਇਹੋ ਹੀ ਹੈ, ਇੱਕ ਨਸ਼ੇ ਤੋਂ ਰਹਿਤ ਪੰਜਾਬ ਬਣਾਉਣਾ ਔਰ ਪਰਮੇਸ਼ਵਰ ਦੇ ਨਾਲ ਜੋੜਨਾ ਸਭ ਤੋਂ ਵੱਡਾ ਸਾਡਾ ਜਿਹੜਾ ਸੀ ਮੇਨ ਮਕਸਦ ਸੀਗਾ।
ਇਹ ਜਿਹੜੀ ਪ੍ਰਧਾਨ ਜੀ ਅੱਜ ਦੀ ਮੀਟਿੰਗ ਰੱਖੀ ਗਈ ਸੀ, ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਇਸ ਮੀਟਿੰਗ 'ਚ ਸ਼ਮੂਲੀਅਤ ਕੀਤੀ। ਇਸ ਤਰ੍ਹਾਂ ਦੀਆਂ ਮੀਟਿੰਗਾਂ ਹੋਰ ਵੀ ਅ, ਹੁੰਦੀਆਂ ਰਹਿੰਦੀਆਂ ਨੇ?
ਅਸੀਂ ਹਰ ਸਾਲ ਪੰਜਾਬ ਦੇ ਵਿੱਚ ਦਸ ਪੰਦਰਾਂ ਦੇ ਤਕਰੀਬ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜੇ ਸਤਸੰਗ ਮੇਨ ਮੇਨ ਸਿਟੀ ਦੇ ਵਿੱਚ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਿਹੜੇ ਸਤਸੰਗ ਹੈ Prophet Bijinder Singh Ministry ਵੱਲੋਂ ਕਰਵਾਏ ਜਾਂਦੇ ਆ।
ਜੀ, ਬਹੁਤ ਬਹੁਤ ਧੰਨਵਾਦ। ਔਰ ਜਾਣਨਾ ਚਾਹਾਂਗੇ ਕਿ ਲਾਸਟ ਵਿੱਚ ਜਿੰਨੇ Sach Di Awaaz Channel ਤੇ ਸ- ਸਾਨੂੰ ਵੀਵਰਸ ਦੇਖਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਸੱਚ ਦੀ ਆਵਾਜ਼ ਜਿਹੜਾ ਚੈਨਲ ਹੈ, ਇਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹਦੇ ਜ਼ਰੀਏ ਅਸੀਂ ਜਿਹੜਾ ਅੱਜ ਤੁਹਾਡੇ ਰੂਬਰੂ ਹੋ ਰਹੇ ਹਾਂ, ਔਰ ਸਾਰੀ ਹੀ ਸੰਗਤ ਦਾ ਔਰ ਸਾਰੇ ਪ੍ਰਭੂ ਦੇ ਦਾਸਾਂ ਦਾ ਔਰ ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਜਿਹੜਾ ਇੱਥੇ ਪੁੱਜ ਕੇ ਸ- ਆਪਣਾ ਕੀਮਤੀ ਸਮਾਂ ਜਿਹੜਾ ਹੈ ਕੱਢ ਕੇ ਜਿਹੜੇ ਸਾਡੇ ਸਤਸੰਗ ਦੇ ਵਿੱਚ ਪੁੱਜੇ।
thank you ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਜੈ ਮਸੀਹ।